ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਮੈਂ ਤੁਹਾਨੂੰ ਮਾਝੇ ਦੇ Tarn taran ਜ਼ਿਲ੍ਹੇ ਦੇ ਬਲਾਕ Naushera pannaua ਦੇ ਗਦਰੀ ਬਾਬਿਆਂ ਦੇ ਤੇ Baba Balwinder singh ji ਤੇ ਅਰਜਨ ਸਿੰਘ ਪਹਿਲਵਾਨ ਜੀ ਦੇ ਪਿੰਡ ਦੀ ਸੈਰ ਕਰਾਉਣ ਜਾ ਰਿਹਾ ਹਾਂ, ਜਿਸ ਦਾ ਨਾਂ ਹੈ ਪਿੰਡ ਢੋਟੀਆਂ। ਸਭ ਤੋਂ ਪਹਿਲਾਂ ਧੰਨ ਧੰਨ ਬਾਬਾ ਰਾਜਾ ਰਾਮ ਸ਼ਹੀਦ ਤੇ ਬਾਬਾ ਬੀਰ ਸਿੰਘ ਜੀ ਸ਼ਹੀਦ ਦੇ ਸਥਾਨਾਂ ਤੋਂ ਆਪਾਂ ਸ਼ੁਰੂਆਤ ਕਰੀਏ। ਇਸ ਸਥਾਨ ਦੀ ਸੇਵਾ ਬਾਬਾ ਜਗਤਾਰ ਸਿੰਘ ਜੀ Tarn taran ਵਾਲੇ ਸੰਗਤਾਂ ਦੇ ਸਹਿਯੋਗ ਨਾਲ ਕਰਵਾ ਰਹੇ ਹਨ। ਗੁਰਦੁਆਰਾ ਸਾਹਿਬ ਦੇ ਅੰਦਰ ਬਹੁਤ ਵੱਡੇ ਦੀਵਾਨ ਹਾਲ, ਲੰਗਰ ਹਾਲ ਸਥਿਤ ਹਨ ਤੇ ਇੱਕ ਸਰੋਵਰ ਸਥਿਤ ਹੈ, ਜਿੱਥੇ ਸਰਧਾ ਨਾਲ ਪੰਜ ਐਤਵਾਰ ਜੇ ਆਪਾਂ ਇਸ਼ਨਾਨ ਕਰੀਏ ਤੇ ਬੱਚੇ ਦਾ ਜਾਂ ਕਿਸੇ ਦਾ ਵੀ ਸੋਕੜਾ ਦੂਰ ਹੋ ਜਾਂਦਾ ਹੈ। ਇਲਾਕੇ ਦੀਆਂ ਸੰਗਤਾਂ ਦੂਰੋਂ ਦੂਰੋਂ ਬਾਬਾ ਜੀ ਦੇ ਦਰਸ਼ਨ ਕਰਨ ਆਉਂਦੀਆਂ ਹਨ ਤੇ ਇੱਥੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਹੋਲਾ ਮੁਹੱਲਾ ਹਰ ਸਾਲ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਪਿੰਡ ਵਿੱਚ ਤਿੰਨ ਸਰਕਾਰੀ ਸਕੂਲ, ਦੋ ਲੜਕਿਆਂ ਦੇ ਤੇ ਇੱਕ ਲੜਕੀਆਂ ਦੇ ਬਣੇ ਹੋਏ ਹਨ। ਦੋ ਪ੍ਰਾਈਵੇਟ ਸਕੂਲ ਹਨ ਤੇ ਸਟਾਫ ਬਹੁਤ ਹੀ ਪੜ੍ਹਿਆ ਲਿਖਿਆ ਤੇ ਮਿਹਨਤੀ ਹੈ। ਸਕੂਲ ਵਿੱਚ ਕੰਪਿਊਟਰ, ਐਲ ਈ ਡੀ ਸਕਰੀਨਾਂ ਵਗੈਰਾ ਤੇ ਉਹਦੀ ਬਾਊਂਡਰੀ ਸਾਰੇ ਸਕੂਲਾਂ ਦੀ ਹੋਈ ਹੋਈ ਹੈ। ਜੇ ਖੇਡ ਦੀ ਗੱਲ ਕਰੀਏ ਤੇ ਬਾਬਾ ਰਾਜਾ ਰਾਮ ਜੀ ਦੇ ਪਿਛਲੀ ਸਾਈਡ ਹਾਕੀ ਗਰਾਊਂਡ ਸਰਕਾਰ ਤੇ ਐਨ ਆਰ ਆਈਆਂ ਦੀ ਸਹਿਯੋਗ ਨਾਲ ਬਣਾਈ ਜਾ ਰਹੀ ਹੈ, ਜਿੱਥੇ ਪਿੰਡ ਦੇ ਬੱਚੇ ਖੇਡਾਂ ਨਾਲ ਜੁੜ ਕੇ ਨਸ਼ਿਆਂ ਤੋਂ ਦੂਰ ਹੋਣਗੇ ਤੇ ਤੰਦਰੁਸਤ ਰਹਿਣਗੇ ਤੇ ਮੋਬਾਇਲ ਤੋਂ ਵੀ ਦੂਰ ਹੁੰਦੇ ਹੋਣਗੇ ਤੇ ਖੇਡਾਂ ਵੱਲ ਧਿਆਨ ਦੇਣਗੇ। ਪਿੰਡ ਵਿੱਚ ਇੱਕ ਵਿਸ਼ਾਲ ਸਟੇਡੀਅਮ ਵੀ ਬਣਿਆ ਹੋਇਆ ਹੈ, ਪਰ ਜਿਸ ਦੀ ਕਿ ਹੁਣ ਹਾਲਤ ਕਾਫੀ ਡਾਊਨ ਹੋ ਚੁੱਕੀ ਹੈ ਤੇ ਮੁਰੰਮਤ ਹੋਣ ਵਾਲੀ ਹੈ। ਮੈਂ ਸਰਕਾਰ ਅੱਗੇ ਅਪੀਲ ਕਰਦਾ ਹਾਂ ਕਿ ਉਸ ਵੱਲ ਧਿਆਨ ਦਿੱਤਾ ਜਾਵੇ ਤਾਂ ਕਿ ਉਸ ਨੂੰ ਖੰਡਰ ਹੋਣ ਤੋਂ ਬਚਾਇਆ ਜਾਵੇ। ਆਹ ਵੇਖੋ ਪਿੰਡ ਦੀਆਂ ਸੜਕਾਂ, ਆਲਾ ਦੁਆਲਾ ਰੁੱਖ ਬੂਟੇ ਕਿੰਨੇ ਸੋਹਣੇ ਲੱਗੇ ਹੋਏ ਨੇ। ਇਹ ਬਾਬਾ ਰਾਜਾ ਰਾਮ ਜੀ ਤੋਂ ਆਪਾਂ ਸੜਕ ਅੱਗੇ ਵੱਲ ਨੂੰ ਵਧ ਰਹੀ ਹੈ। ਪਿੰਡ ਵਿੱਚ ਕਰੀਬ ਬਾਰਾਂ ਕਿਲੋਮੀਟਰ ਸਕੁਏਅਰ ਏਰੀਆ ਹੈ। ਪਿੰਡ ਦੀ ਜਨਸੰਖਿਆ ਕਰੀਬ ਪਚਾਸੀ ਸੌ ਹੈ। ਪਿੰਡ ਵਿੱਚ ਬਾਰਾਂ ਪੱਤੀਆਂ ਹਨ। ਪਿੰਡ ਵਿੱਚ ਪੰਦਰਾਂ ਗੁਰਦੁਆਰਾ ਸਾਹਿਬ ਹਨ, ਇੱਕ ਮੰਦਰ ਤੇ ਇੱਕ ਦਰਗਾਹ ਪੀਰ ਦੀ ਸਥਿਤ ਹੈ। ਸਾਰੇ ਧਰਮਾਂ ਦੇ ਲੋਕ ਆਪਸ ਵਿੱਚ ਬੜੇ ਪਿਆਰ ਮੁਹੱਬਤ ਨਾਲ ਰਹਿੰਦੇ ਹਨ ਤੇ ਭਾਈਚਾਰੇ ਨਾਲ ਰਹਿੰਦੇ ਹਨ। ਇਹ ਅੱਡੇ ਦਾ ਸੀਨ ਹੈ ਦੋਸਤੋ, ਵੇਖੋ। ਇਹ ਜਦੋਂ ਆਪਾਂ ਦੁੱਗਰੀ ਤੋਂ ਆਉਂਦੇ ਆ, ਇੱਕ ਜੀਵਨ ਕੇਅਰ ਹਸਪਤਾਲ ਵੀ ਬਣਿਆ ਹੋਇਆ ਆ, ਪੈਟਰੋਲ ਪੰਪ ਵੀ ਸਥਿਤ ਹੈ।
ਇਹ ਹੁਣ ਆਪਾਂ ਦੁੱਗਰੀ ਤੋਂ ਅੱਗੇ ਨੂੰ ਵਧ ਰਹੇ ਹਾਂ। ਪਿੰਡ ਵਿੱਚ ਦੋ ਬੱਸ ਸਟਾਪ ਵੀ ਬਣੇ ਹੋਏ ਆ, ਐਨ ਆਰ ਆਈਆਂ ਦੇ ਸਹਿਯੋਗ ਨਾਲ ਸ਼ਹੀਦ ਭਗਤ ਸਿੰਘ ਕਲੱਬ ਦੁਆਰਾ ਬਣਾਏ ਗਏ ਸੀ ਇਹ। ਇੱਕ ਇੱਥੇ ਬਣਿਆ ਤੇ ਇੱਕ ਪਰਲੀ ਸਾਈਡ ਹੈ। ਇਹ ਸੜਕ ਨੌਸ਼ਹਿਰੇ ਨੂੰ ਜਾਂਦੀ ਹੈ। ਪਿੰਡ ਵਿੱਚ ਇੱਕ ਪੰਚਾਇਤ ਘਰ ਵੀ ਹੈ ਜੋ ਕਿ ਕਾਂਗਰਸ ਦੇ ਟਾਈਮ ਬਣਿਆ ਸੀ। ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਜੋ ਕਿ ਅਜੇ ਇਹਨਾਂ ਦਾ ਸੇਵਾ ਚੱਲ ਰਹੀ ਹੈ। ਪਿੰਡ ਵਿੱਚ ਬਾਜ਼ਾਰ ਵੇਖੋ, ਕਰੀਬ ਇੱਕ ਡੇਢ ਕਿਲੋਮੀਟਰ ਆਲੇ ਦੁਆਲੇ ਪਿੰਡ ਦੇ ਡੇਢ ਕਿਲੋਮੀਟਰ 'ਚ ਦੁਕਾਨਾਂ ਹੈ। ਹਰ ਪ੍ਰਕਾਰ ਦੀ ਦੁਕਾਨ, ਹਰ ਇੱਕ, ਚਾਹੇ ਆਰਾ ਹੋਵੇ, ਚਾਹੇ ਟੇਲਰ ਮਾਸਟਰ ਦੀ, ਚਾਹੇ ਰਾਸ਼ਨ ਦੀ, ਸੌਦੇ ਦੀ, ਪੱਤੇ ਦੀ, ਖਰਾਦ ਹੋਵੇ, ਟਰੈਕਟਰਾਂ ਦੀ, ਟੇਲਰ ਦੀ। ਆਹ ਲੱਖੇ ਵੀਰ ਦੀ ਦੁਕਾਨ ਆਪਣੀ। ਸ਼ਮਸ਼ਾਨ ਘਾਟ ਆ ਇਹ। ਸ਼ਮਸ਼ਾਨ ਘਾਟ ਦੇ ਵਿੱਚ ਥੋੜ੍ਹੀ ਸਫਾਈ ਹੋਣ ਵਾਲੀ ਇੱਥੇ। ਆਹ ਵੇਖੋ, ਸਾਬੀ ਵੀਰ ਦੀ ਦੁਕਾਨ ਆ। ਹਰ ਇੱਕ ਚੀਜ਼, ਐਲ ਈ ਡੀਆਂ, ਏ ਸੀ, ਸਭ ਕੁਛ ਇੱਥੇ ਮਿਲਦਾ ਆ। ਆਹ ਛਾਵਾਂ ਦੀ ਦੁਕਾਨ ਆ ਰਾਸ਼ਨ ਦੀ, ਬਹੁਤ ਵਧੀਆ ਇਹਨਾਂ ਦਾ ਸੁਭਾਅ ਆ। ਆਹ ਨਰਸਰੀ ਆ, ਵੇਖੋ, ਫੁੱਲ ਬੂਟੇ ਖਰੀਦੋ, ਹਰ ਇੱਕ ਚੀਜ਼ ਇੱਥੇ ਬਣੀ ਹੋਈ ਹੈ। H D F C bank ਅਤੇ ਅੱਡਾ ਬਹੁਤ ਭਰਿਆ ਫੁੱਲ, ਦੋਵੇਂ ਸਾਈਡਾਂ 'ਤੇ ਮਾਰਕੀਟ ਆ। ਅਮਨ ਹੋਣਾਂ ਦੀ ਦੁਕਾਨ ਆ ਇੱਥੇ। ਇਹ ਸਾਰੇ ਸਤਿਕਾਰਯੋਗ, ਕਿਹਦਾ ਕਿਹਦਾ ਨਾਂ ਲਈਏ। ਚਾਵਲਾ ਜੀ ਆਪਣੇ ਬਹੁਤ ਸਤਿਕਾਰਯੋਗ। ਅੱਗੇ ਪ੍ਰਿੰਸ ਦੀ ਦੁਕਾਨ ਆ, ਪੰਮੇ ਹੋਣੀ, ਅੱਗੇ ਕੁਲਵੰਤ ਕੱਪੜੇ ਵਾਲੇ, Preet cloth house, Gill bakery, Dhillon medical store, Gursharan ਹੋਣਾਂ ਦੀ ਦੁਕਾਨ, ਵੰਸ਼ ਹੋਣਾਂ ਦੀ ਇੱਥੇ ਦੁਕਾਨ ਆ। ਆਹ ਕਲਾਥ ਹਾਊਸ ਆ ਆਪਣਾ ਇੰਦਰਜੀਤ ਵੀਰ ਹੋਣਾਂ ਦਾ। ਸਾਰੇ ਸਤਿਕਾਰਯੋਗ, ਜੇ ਕੋਈ ਰਹਿ ਵੀ ਜਾਵੇ ਤੇ ਕੋਈ ਗੁੱਸਾ ਨਾ ਕਰੇ। ਹੈਪੀ ਗਿਫਟ ਹਾਊਸ। ਪਿੰਡ ਵਿੱਚ ਤਿੰਨ ਬੈਂਕਾਂ ਆ, ਇੱਕ ਐਸ ਬੀ I bank, ਇੱਕ ਕੋਆਪਰੇਟਿਵ ਬੈਂਕ ਅਤੇ H D F C bank. ਦੋ ਏ ਟੀ ਐਮ ਸਥਿਤ ਹੈ ਪਿੰਡ ਵਿੱਚ। ਹਰ ਇੱਕ ਸੁਵਿਧਾ ਨਾਲ ਲੈਸ ਆ ਪਿੰਡ, ਕੋਈ ਕਮੀ ਨਹੀਂ ਆ। ਅੱਡਾ ਬਾਜ਼ਾਰ ਇਹ ਵੇਖੋ, ਸਰਕਾਰੀ ਮੰਡੀ ਵੀ ਹੈ ਜੋ ਕਿ ਸਾਉਣੀ ਦੀਆਂ ਅਤੇ ਹਾੜੀ ਦੀਆਂ ਫਸਲਾਂ ਇੱਥੇ ਕਿਸਾਨ ਆਪਣੇ ਲਿਆਉਂਦੇ ਆ। ਚੰਗੇ ਪ੍ਰਬੰਧ ਹੁੰਦੇ ਉਦੋਂ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਤੁਸੀਂ ਜ਼ਿਆਦਾ ਜ਼ਿਆਦਾ ਸ਼ੇਅਰ ਕਰਨੀ ਆ। ਸਰਕਾਰੀ ਹਸਪਤਾਲ ਵੀ ਹੈ ਪਿੰਡ ਦੇ ਵਿੱਚ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਹੋਰ ਵੀ ਡਿਵੈਲਪ ਹੋਊਗਾ। ਬਹੁਤ ਵਧੀਆ ਇੱਥੇ ਸਟਾਫ ਆ। ਜੇ ਪੀਣ ਵਾਲੇ ਪਾਣੀ ਦੀ ਗੱਲ ਕਰੀਏ ਤਾਂ ਸਰਕਾਰੀ ਟੈਂਕੀਆਂ ਦੋ ਆ, ਇੱਕ ਪ੍ਰਧਾਨ ਜੀ ਹੋਣੀ ਤੇ ਇੱਕ ਇੱਥੇ ਵੀਰ ਆ, ਬਹੁਤ ਵਧੀਆ ਸੇਵਾਵਾਂ ਨਿਭਾਉਂਦੇ ਆ ਇਹ। ਅਕਾਲ ਅਕੈਡਮੀ, ਜੋ ਤੁਹਾਨੂੰ ਦੱਸਿਆ ਹੀ ਹੈ, ਪਿੰਡ ਦੇ ਵਿੱਚ ਤਿੰਨ ਸਰਕਾਰੀ ਸਕੂਲ ਅਤੇ ਦੋ ਪ੍ਰਾਈਵੇਟ ਸਕੂਲ ਆ। ਪਿੰਡ ਵਿੱਚ ਇੱਕ ਗੈਸ ਏਜੰਸੀ ਵੀ ਹੈ ਜੋ ਕਿ ਨੌਸ਼ਹਿਰੇ ਵਾਲੇ ਰਾਹ 'ਤੇ ਸਥਿਤ ਹੈ। ਘਰ ਘਰ ਸਿਲੰਡਰ ਪਹੁੰਚਾਏ ਜਾਂਦੇ ਆ। ਇਹ ਅਕਾਲ ਅਕੈਡਮੀ ਹੈ ਜੀ ਨੌਸ਼ਹਿਰੇ ਵਾਲੇ ਰਾਹ 'ਤੇ। ਬਹੁਤ ਵਧੀਆ ਸਟਾਫ ਇੱਥੋਂ ਦਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰਨੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ, ਤਾਂ ਕਿ ਜਿਹੜੇ ਐਨ ਆਰ I ਵੀਰ ਬਾਹਰ ਬੈਠੇ ਆਪਣੇ, ਉਹਨਾਂ ਨੂੰ ਆਪਣੇ ਪਿੰਡ ਦੀ ਇੱਕ ਸੈਰ ਹੋ ਜੇ। ਇਹ ਵੇਖੋ ਕਿੱਡਾ ਵਧੀਆ ਵਾਤਾਵਰਨ ਹੈ, ਵਾਹੀ ਯੋਗ ਰਕਬਾ ਬਹੁਤ ਹੈ ਪਿੰਡ ਦਾ, ਝੋਨੇ ਬਹੁਤ ਸੋਹਣੇ ਆ। ਐਨ ਆਰ ਆਈਆਂ ਦੇ ਸਹਿਯੋਗ ਨਾਲ ਵੇਖੋ, ਸਾਡੀ ਚਾਚੀ ਜੀ, ਇਹਨਾਂ ਨੇ ਸੇਵਾ ਕੀਤੀ ਹੈ ਕੁਰਸੀਆਂ ਦੀ, ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ। ਇਹ ਲੜਕੀਆਂ ਦਾ ਸਕੂਲ ਹੈ ਪਿੰਡ ਦੇ ਵਿੱਚ। ਇੱਥੋਂ ਦੇ ਪ੍ਰਿੰਸੀਪਲ ਅਤੇ ਸਟਾਫ ਬਹੁਤ ਵਧੀਆ ਸਾਰਾ।
ਜੇ ਗਲੀਆਂ ਨਾਲੀਆਂ ਦੀ ਗੱਲ ਕਰੀਏ ਤੇ ਵੇਖੋ ਇੰਟਰਲੋਕ ਤਕਰੀਬਨ ਲੱਗੀ ਆ, ਕੁਝ ਸਾਈਡਾਂ 'ਤੇ ਰਹਿ ਰਹੀ ਆ। ਜਿੱਥੇ ਰਹਿ ਰਹੀ ਆ ਆਪਣੇ ਸਰਪੰਚ ਸਾਹਿਬ ਵਧੀਆ ਕੰਮ ਕਰ ਰਹੇ, ਉਹਨਾਂ ਨੂੰ ਅਪੀਲ ਆ ਕਿ ਉੱਥੇ ਲਵਾਈ ਜਾਵੇ। ਧੰਨ ਧੰਨ ਬਾਬਾ ਰਾਜਾ ਰਾਮ ਜੀ ਦੇ ਸਥਾਨ ਵੇਖੋ, ਦਰਸ਼ਨ ਕਰੋ ਜੀ ਮਹਾਰਾਜ। ਜ਼ਿਆਦਾਤਰ ਘਰ ਪੱਕੇ ਬਣੇ ਹੋਏ ਆ, ਕੋਈ ਘਰ ਵਿਰਲਾ ਹੀ ਹੋਊਗਾ ਜੇ ਕੱਚਾ ਹੋਊ, ਨਹੀਂ ਤਾਂ ਨਹੀਂ ਹੋਵੇਗਾ। ਇਹ ਸਰਕਾਰੀ ਸਕੂਲ ਦੀ ਇਮਾਰਤ ਬਹੁਤ ਵਧੀਆ ਵੇਖੋ, ਦੀਵਾਰਾਂ ਹੋਈਆਂ ਆ, ਉੱਤੇ ਲਿਖਿਆ ਗਿਆ ਆ, ਸਟਾਫ ਬਹੁਤ ਵਧੀਆ ਆ, ਬਹੁਤ ਵਧੀਆ ਪੜ੍ਹਾਉਂਦੇ ਆ। ਅੱਗੇ ਜੇ ਸ਼ਮਸ਼ਾਨ ਘਾਟ ਦੀ ਗੱਲ ਕਰੀਏ ਤੇ ਬਾਬਾ ਰਾਜਾ ਰਾਮ ਪੱਤੀ ਦੇ ਬਹੁਤ ਹੀ ਸੂਝਵਾਨ ਲੋਕ, ਪੜ੍ਹੇ ਲਿਖੇ, ਪਰਮਾਤਮਾ ਸਿੰਘ ਥਾਣੇਦਾਰ ਹੋਣੀ ਅਤੇ ਹੋਰ ਵੀ ਸੱਜਣ ਪਤਵੰਤੇ ਮਿਲ ਕੇ ਇੱਥੇ ਸਾਫ਼ ਸਫਾਈ ਕਰਦੇ ਆ। ਉਹਨਾਂ ਨੇ ਲਿਖਾਇਆ ਵੇਖੋ ਕਿੱਡਾ ਵਧੀਆ, ਹਰ ਮਹੀਨੇ ਉਹ ਸਫਾਈ ਕਰਦੇ ਆ, ਫੁੱਲ ਬੂਟੇ ਵੀ ਇਹਨਾਂ ਨੇ ਇੱਥੇ ਲਾਏ ਹੋਏ ਨੇ। ਅਤੇ ਇੱਦਾਂ ਹੀ ਆਪਾਂ ਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਆ, ਪਿੰਡ ਸਾਫ਼ ਸੁਥਰਾ ਹਰਿਆ ਭਰਿਆ ਬਣਾਉਣਾ ਚਾਹੀਦਾ ਆ। ਇਹ ਆਪਾਂ ਰਾਜਾ ਰਾਮ ਜੀ ਤੋਂ ਵਰਾਣੇ ਨੂੰ ਜਿਹੜੀ ਸੜਕ ਜਾ ਰਹੀ ਉਹਦੇ ਉੱਪਰ ਆਪਾਂ ਜਾ ਰਹੇ ਹਾਂ। ਇਹ ਸੜਕ ਵਰਾਣੇ ਨੂੰ ਨਿਕਲ ਜਾਂਦੀ ਹੈ, ਅੱਗੇ ਮੱਲ ਮੋਰੀ ਬੰਗਾਲੀਪੁਰ ਗਾਂਹ Tarn taran ਨੂੰ ਜਾ ਮਿਲਦੀ ਆ। H D F C bank ਪਿੰਡ ਦੀ ਬਹੁਤ ਵਧੀਆ ਸਟਾਫ ਹੈ, ਏ ਟੀ ਐਮ ਵੀ ਲੱਗਾ ਹੋਇਆ ਇੱਥੇ। ਇਹ ਤੁਹਾਨੂੰ ਆਪਾਂ ਪਿੰਡ ਢੋਟੀਆਂ ਦੀ ਸੈਰ ਕਰਾ ਰਹੇ ਹਾਂ। ਸੂਰਵੀਰ ਯੋਧਿਆਂ ਦਾ ਪਿੰਡ, ਗਦਰੀ ਬਾਬਿਆਂ ਦਾ ਪਿੰਡ, ਬਾਬਾ ਬਲਵਿੰਦਰ ਸਿੰਘ ਹਜ਼ੂਰ ਸਾਹਿਬ ਵਾਲਿਆਂ ਦਾ ਪਿੰਡ, ਅਰਜਨ ਸਿੰਘ ਪਹਿਲਵਾਨ ਹੋਣਾ ਦਾ ਪਿੰਡ ਹੈ ਜੀ ਇਹ। ਦਰਸ਼ਨ ਕਰੋ ਗੁਰਦੁਆਰਾ ਸਾਹਿਬ। ਬਹੁਤ ਲੋਕ ਰਲ ਮਿਲ ਕੇ ਪਿਆਰ ਮੁਹੱਬਤ ਨਾਲ ਰਹਿੰਦੇ ਇੱਥੋਂ ਦੇ। ਪਿੰਡ ਵਿੱਚ ਤਕਰੀਬਨ ਪੰਦਰਾਂ ਗੁਰਦੁਆਰਾ ਸਾਹਿਬ ਹਨ, ਇੱਕ ਮੰਦਰ ਹਿੰਦੂ ਵੀਰਾਂ ਦਾ, ਇੱਕ ਦਰਗਾਹ ਹੈ। ਸੜਕਾਂ ਤਕਰੀਬਨ ਪੱਕੀਆਂ, ਇਹ ਸੜਕ ਆਪਣੀ ਨਵੀਂ ਬਣੀ ਆ, ਬਹੁਤ ਵਧੀਆ ਸੜਕ ਬਣਾਈ ਗਈ ਆ। ਚਾਰ ਸ਼ਮਸ਼ਾਨ ਘਾਟ ਆ ਪਿੰਡ ਦੇ ਵਿੱਚ, ਦੋ ਵਧੀਆ ਵੈਲ ਡਿਵੈਲਪ ਆ ਅਤੇ ਦੋ ਥੋੜ੍ਹੇ ਮੇਨਟੇਨੈਂਸ ਕਰਨ ਵਾਲੇ ਆ। ਸਰਕਾਰ ਅਤੇ ਇਲਾਕਾ ਦੇ ਨਿਵਾ ਇਲਾਕਾ ਨਿਵਾਸੀ ਮਿਲ ਕੇ ਉਹਦੀ ਸੁਧਾਰ ਕਰਨ। ਇਹ ਸੜਕ ਜਿਹੜੀ ਤੁਹਾਨੂੰ ਦੱਸਿਆ ਬਣੀ ਆ, ਵਧੀਆ ਸੜਕ ਆ। ਇਸੇ ਸੜਕ ਦੇ ਉੱਤੇ ਹੀ ਡਾਕਖਾਨਾ ਸਥਿਤ ਹੈ। ਇਹ ਗੁਰਦੁਆਰਾ ਪੱਤੀ ਬਾਬਾ ਸਮਸਾ ਜੀ ਆਪਣਾ ਅਮਨਦੀਪ ਵੀਰ ਹੋਣਾ ਦਾ ਇੱਥੇ ਘਰ ਆ ਲਾਗੇ, ਗੁਰਸ਼ਰਨ ਵੀਰ ਹੋਣਾ ਦਾ। ਇਹ ਡਾਕਖਾਨਾ ਬਹੁਤ ਹੀ ਵਧੀਆ ਸਟਾਫ ਹੈ ਇੱਥੋਂ ਦੇ, ਬਹੁਤ ਹੀ ਵਧੀਆ ਮਿਲਣਸਾਰ ਸਟਾਫ ਇੱਥੋਂ ਦਾ, ਵਧੀਆ ਡੀਲ ਕਰਦੇ ਬੰਦੇ ਨੂੰ। ਅਤੇ ਪਿੰਡ ਦੀ ਮਹਾਰਾਜ ਚੜ੍ਹਦੀ ਕਲਾ ਕਰੇ। ਤੁਸੀਂ ਪੱਤੀ ਬਾਬਾ ਦੇਵਾ ਜੀ। ਮੈਂ ਕੋਸ਼ਿਸ਼ ਕੀਤੀ ਹੈ ਕਿ ਹਰ ਇੱਕ ਪਿੰਡ ਦਾ ਵਰਗ, ਸੜਕਾਂ, ਗਲੀਆਂ, ਨਾਲੀਆਂ, ਸਕੂਲ, ਹਰ ਚੀਜ਼ ਕਵਰ ਕਰਨ ਦੀ। ਜੇ ਕੋਈ ਰਹਿ ਗਿਆ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਜੋ, ਸੁਝਾਅ ਦੇ ਸਕਦੇ ਜੋ। ਅਤੇ ਜ਼ਿਆਦਾ ਜ਼ਿਆਦਾ ਇਹਨੂੰ ਕੈਨੇਡਾ, ਅਮਰੀਕਾ, ਇੰਗਲੈਂਡ ਆਪਾਂ ਸ਼ੇਅਰ ਕਰੋ, ਸਭ ਬੱਚਿਆਂ ਤੱਕ ਬਾਹਰ ਆਪਣੇ ਪਹੁੰਚ ਸਕੇ। ਸਟੇਡੀਅਮ ਹੈ ਬਹੁਤ ਵਧੀਆ, ਅਕਾਲੀ ਸਰਕਾਰ ਸਮੇਂ ਕਿਤੇ ਬਣਿਆ ਸੀ, ਬਾਪੂ ਸੰਤ ਸਿੰਘ ਹੋਣੀ, ਸਰੂਪ ਸਿੰਘ ਹੋਣਾ ਦੇ ਸਹਿਯੋਗ ਨਾਲ। ਇਲਾਕਾ ਨਿਵਾਸੀਆਂ ਦੇ ਹੁਣ ਥੋੜ੍ਹੇ ਇਹਦੇ ਹਾਲਾਤ ਮਾੜੇ ਆ, ਸਰਕਾਰ ਅੱਗੇ ਆਪਾਂ ਬੇਨਤੀ ਕਰਦੇ ਹਾਂ। ਭੁੱਲਰ ਸਾਹਿਬ ਉਦੋਂ ਆਏ ਸੀ, ਉਹ ਵਾਅਦਾ ਕਰਕੇ ਗਏ ਆਪਣੇ ਨਾਲ ਕਿ ਇਹਦਾ ਆਪਾਂ ਮੇਨਟੇਨੈਂਸ ਕੀਤਾ ਜਾਊਗਾ। ਪਿੰਡ ਵਿੱਚ ਵੇਖੋ ਜਿੰਮ ਵੀ ਇੱਕ, ਅਤੇ ਸਰਕਾਰਾਂ ਅੱਗੇ ਆਪਣੀ ਅਤੇ ਇਲਾਕਾ ਨਿਵਾਸੀਆਂ ਅੱਗੇ ਵੀ ਆਪਾਂ ਸਹਿਯੋਗ ਸਾਰੇ ਇਕੱਠੇ ਕਰੀਏ।
ਸ਼ਮਸ਼ਾਨ ਘਾਟ ਇਹ ਇਲਾਕਾ ਦੇ ਇਲਾਕੇ ਦੇ ਲੋਕ ਮਿਲ ਜੁਲ ਕੇ ਸਾਫ਼ ਸਫਾਈ ਕਰਦੇ ਆ। ਜਿਹੜੇ ਆਉਂਦੇ ਸੱਜਣ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇੱਥੇ ਲਿਖਾਇਆ ਗਿਆ ਜਸਬੀਰ ਸਿੰਘ ਸਰਪੰਚ ਹੋਣਾ ਦੁਆਰਾ ਵੀ ਇੱਥੇ ਮਾਇਆ ਦਿੱਤੀ ਗਈ ਸੀ। ਸਰਪੰਚ ਰਜਿੰਦਰ ਸਿੰਘ ਹੋਣੀ ਵੀ ਇੱਥੇ ਆਉਂਦੇ ਆ ਸਾਰੇ ਸੱਜਣ। ਰਣਜੀਤ ਸਿੰਘ ਰਾਣਾ ਸਰਪੰਚ ਦੇ ਘਰੋਂ ਵੀ ਚਾਹ ਪਾਣੀ ਉਹਨਾਂ ਆਉਂਦਾ। ਮਹਾਰਾਜ ਚੜ੍ਹਦੀਆਂ ਕਲਾ ਕਰੇ। ਇਹ ਇਹ ਕੰਮ ਚੱਲ ਰਿਹਾ, ਵੇਖੋ ਸੜਕਾਂ ਬਣ ਰਹੀਆਂ ਆ, ਇੱਥੇ ਕੰਧਾਂ ਹੋ ਰਹੀਆਂ ਆ, ਚਾਰ ਦੀਵਾਰੀ, ਵਧੀਆ ਕੰਮ ਚੱਲ ਰਿਹਾ ਆ। ਪਿੰਡ ਰਲ ਮਿਲ ਕੇ ਵਧੀਆ ਚੱਲ ਰਿਹਾ ਜੀ। ਗਦਰੀ ਬਾਬਿਆਂ ਦਾ ਪਿੰਡ ਆ ਜੀ ਇਹ, ਅਰਜਨ ਸਿੰਘ ਪਹਿਲਵਾਨ ਉਹਨਾਂ ਦਾ। ਇਹ ਵੇਖੋ ਵਈਂ ਪੁਈ ਨੂੰ ਸੜਕ ਜਾਂਦੀ ਆ। ਬਾਬਾ ਮੱਲਾ ਜੀ ਦਾ ਗੁਰਦੁਆਰਾ ਆ ਇੱਥੇ। ਬਹੁਤ ਵਧੀਆ ਸਾਫ਼ ਸਫਾਈ ਰੱਖਦੇ, ਪੀਣ ਵਾਲੇ ਪਾਣੀ ਦੀ ਇੱਥੇ ਸੁਵਿਧਾ ਉਪਲਬਧ ਹੈ। ਮਹਾਰਾਜ ਚੜ੍ਹਦੀਆਂ ਕਲਾ ਬਖਸ਼ੇ। ਅੱਗੇ ਲਾਲਪੁਰ ਨੂੰ ਸੜਕ ਚਲੀ ਜਾਂਦੀ ਹੈ ਜੀ ਖੱਬੇ, ਤੇ ਅੱਗੇ ਵਈਂਪੁਈ ਨੂੰ ਚੜੀ ਜਾਂਦੀ ਆ। ਬਾਬਾ ਦਾਦਾ ਦਾਦੂ ਜੀ ਦਾ ਇਹ ਗੁਰਦੁਆਰਾ ਸਾਹਿਬ ਹੈ ਜੀ। ਹਰ ਕਿਸਮ ਦੀ ਇੱਥੇ ਆਪਣੀ ਦੁਕਾਨ ਮੌਜੂਦ ਆ। ਮੰਦਿਰ ਹਿੰਦੂ ਵੀਰਾਂ ਦਾ, ਬੇਕਰੀ ਤੋਂ ਲੈ ਕੇ ਰਾਸ਼ਨ ਦੀ, ਕੱਪੜੇ ਦੀ, ਮੈਡੀਕਲ ਸਟੋਰ, ਲੈਬੋਰਟਰੀਆਂ, ਜਵੈਲਰੀ, ਹਰ ਚੀਜ਼। ਧੰਨ ਧੰਨ ਬਾਬਾ ਫਤਾ ਜੀ ਦਾ ਸਥਾਨ ਹੈ ਜੀ ਇਹ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰਨੀ ਹੈ ਦੋਸਤੋ, ਤਾਂ ਕਿ ਬੰਦਾ ਅੱਗੇ ਵੀ ਮੋਟੀਵੇਟ ਹੁੰਦਾ ਵੀਡੀਓ ਬਣਾਉਣ ਵਾਸਤੇ। ਪਿੰਡ ਵਿੱਚ ਕਰਨਲ ਰੈਂਕ ਦੇ ਵੀ ਅਧਿਕਾਰੀ ਆ, ਐਮ ਬੀ ਬੀ ਐਸ ਵੀ ਕਈ ਬੰਦਿਆਂ ਬੱਚਿਆਂ ਨੇ ਕੀਤੀ ਆ। ਹੁਣੇ ਜੇ ਇੱਕ ਸਕੂਲ ਦੇ ਵਿੱਚ ਸੇਵਾਦਾਰ ਹੀ ਵੀਰ ਆਪਾਂ, ਉਹਨਾਂ ਦੀ ਬੇਟੀ ਉਹਨਾਂ ਦੀ ਬੜੀ ਤਰੱਕੀ ਕੀਤੀ, ਉਹ ਟੀਚਰ ਲੱਗੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਅਤੇ ਇੱਦਾਂ ਹੀ ਪਿੰਡ ਚੜ੍ਹਦੀ ਕਲਾ ਰਵੇ। ਇਹ ਸੜਕ ਅੱਗੇ ਨੂੰ ਜਾ ਰਹੀ ਹੈ ਜੀ, ਇੱਧਰ ਨੂੰ ਜਾਮਾਰਾ ਵੱਲ ਨੂੰ ਜਾਣੀ ਅੱਗੇ ਮੁੜ ਕੇ। ਅਤੇ ਇੱਥੇ ਬਾਬਾ ਅਮਰ ਸਿੰਘ ਕੁਟੀਆ ਜੀ ਦੇ ਸਥਾਨ ਆ, ਪਰਮਜੀਤ ਸਰਪੰਚ ਉਹਨਾਂ ਦੇ ਇੱਥੇ ਘਰ ਆ, ਵੇਖੋ ਨਾਲ ਜਾਂਦੇ ਜਾਂਦੇ। ਅਤੇ ਮਹਾਰਾਜ ਸਭ ਚੜ੍ਹਦੀ ਕਲਾ ਕਰੇ। ਵੀਡੀਓ ਕਿੱਦਾਂ ਦੀ ਲੱਗੀ ਤੁਸੀਂ ਆਪਣੇ ਸੁਝਾਅ ਦੇਣੀ ਤੇ ਅੱਗੇ ਕੋਈ ਸ਼ੇਅਰ ਕਰਨਾ। ਧੰਨਵਾਦ ਜੀ।